ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਕਰਨਜੀਤ ਸਿੰਘ ਆਹਲੀ ਦੇ ਨਾਲ, ਜੋ ਕਿ ਹਲਕਾ ਇੰਚਾਰਜ ਨੇ BJP ਦੇ ਸੁਲਤਾਨਪੁਰ ਲੋਧੀ ਦੇ, ਉਹਨਾਂ ਦੇ ਸਾਥੀ, ਸਰਕਲਾਂ ਦੇ ਪ੍ਰਧਾਨ, ਯੂਥ ਵਿੰਗ ਦੇ ਪ੍ਰਧਾਨ, ਐਸਸੀ ਵਿੰਗ ਦੇ ਪ੍ਰਧਾਨ, ਇਹ ਸਾਰੇ ਸਾਥੀਆਂ ਸਮੇਤ, ਜੋ ਕਿ ਤੁਹਾਨੂੰ ਇਕੱਲੇ ਇਕੱਲੇ ਨਾਂ ਆਪ ਵੀ ਦੱਸਣਗੇ, ਤੁਸੀਂ ਪਹਿਲਾਂ ਵੀ ਸਾਰੇ ਦੇਖ ਲਏ ਨੇ, ਇਹ ਸਾਥੀਆਂ ਸਮੇਤ ਅਕਾਲੀ ਦਲ ਇਹਨਾਂ ਨੇ BJP ਨੂੰ ਛੱਡ ਕੇ ਜੁਆਇਨ ਕੀਤਾ। ਪਾਰਟੀ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਇਹ ਭਰਤੀ ਦੀਆਂ ਕਾਪੀਆਂ ਲੈ ਗਏ, ਡੈਲੀਗੇਟ ਵੀ ਬਣਨਗੇ, ਭਰਤੀ ਵੀ ਕਰਨਗੇ ਤੇ ਪਾਰਟੀ 'ਚ ਹੁਣ ਤਨੋਂ ਮਨੋਂ ਸ਼ਾਮਲ ਹੋ ਕੇ ਪਾਰਟੀ ਦੀ ਸੇਵਾ ਕਰਨਗੇ ਤੇ ਬਹੁਤ ਕਾਬਲ ਨੇ। ਇਹਨਾਂ 'ਚ ਗੁਣ ਵੀ ਬੜੇ ਨੇ ਕਿ ਚੌਦਾਂ ਸਾਲ ਤੋਂ ਇਹਨਾਂ ਨੇ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹਿਆ, ਜਿਹਦੇ 'ਚ ਕਿ ਹਜ਼ਾਰਾਂ ਹੀ ਬੱਚਿਆਂ ਨੂੰ ਨਸ਼ੇ ਛੁਡਾ ਕੇ ਭੇਜਿਆ ਤੇ ਅਜੇ ਚੱਲ ਰਿਹਾ। ਯੂਥ ਭਗਤ ਸਿੰਘ ਕਲੱਬ ਦੇ ਨਾਂ ਤੇ ਉਹ ਚੱਲਦਾ ਹੈ, ਜਿਹਦੇ 'ਚ ਜਿਹੜੇ ਬੱਚੇ ਬੇਸਹਾਰਾ ਨੂੰ ਆਪਣੇ ਕੋਲੋਂ ਵੀ ਇਹ ਮਦਦ ਕਰਦੇ ਨੇ ਤੇ ਕੁਝ ਮਾਂ ਪਿਓ ਸਿਆਣੇ ਜਿਹੜੇ ਜਿਨ੍ਹਾਂ ਦੇ ਵਾਰਸ ਦੇ ਸਕਦੇ ਨੇ, ਉਹ ਆਪਣੇ ਬੱਚੇ ਦਾ ਇਲਾਜ ਉੱਥੇ ਦੇਖ ਕਰਾਉਂਦੇ। ਇਹ ਉੱਥੇ ਕਾਉਂਸਲਿੰਗ ਵੀ ਕਰਦੇ ਨੇ, ਮੈਡੀਟੇਸ਼ਨ ਵੀ ਕਰਦੇ ਨੇ, ਕੱਲੀ ਦਵਾਈ ਨਾਲ ਨਹੀਂ, ਬੜੇ ਢੰਗ ਤਰੀਕੇ ਨਾਲ ਕਰਦੇ ਨੇ ਔਰ ਉਹ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਤੇ ਚੌਦਾਂ ਸਾਲ ਤੋਂ ਜਿਹੜਾ ਪਬਲਿਕਲੀ ਸੁਲਤਾਨਪੁਰ ਲੋਧੀ ਦੇ ਤੇ ਗੁਰੂ ਨਾਨਕ ਦੇਵ ਜੀ ਦਾ ਜੋ ਪਵਿੱਤਰ ਸਥਾਨ ਹੈ, ਉਸ ਦੇ ਨੇੜੇ ਨਜ਼ਦੀਕ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਚੱਲ ਰਿਹਾ। ਇਹਦਾ ਮਤਲਬ ਕਿ ਉਹ ਕਾਮਯਾਬ ਸੈਂਟਰ ਨੇ, ਚੌਦਾਂ ਸਾਲ ਨਹੀਂ ਚੱਲ ਸਕਦਾ, ਬਦਨਾਮ ਹੋ ਜਾਂਦਾ ਜੇ ਗਲਤੀ ਕਰਦੇ ਹੋਣ। ਸੋ ਮੈਂ ਇਹਦੀ ਵੀ ਇਹਨਾਂ ਨੂੰ ਵਧਾਈ ਦਿੰਦਾ ਕਿ ਪਾਰਟੀ ਨੂੰ ਕਿ ਇੰਨੇ ਕਾਬਲ ਦਿਆਨਤਦਾਰ ਨੌਜਵਾਨ ਜਿਹੜੇ ਹੈ ਪਾਰਟੀ ਦੀ ਸੇਵਾ ਸਾਰੇ ਆਏ ਨੇ, ਜਿਹਨੇ ਦੇਖਿਓ ਸਾਰਾ ਯੂਥ ਹੈ, ਸਾਡੇ ਪੁਰਾਣੇ ਜਥੇਦਾਰ ਹੈ ਜਿਹੜੇ ਇਹਨਾਂ ਨੂੰ ਨਾਲ ਲੈ ਕੇ ਇਹਨਾਂ- ਜਿਨ੍ਹਾਂ ਦੇ ਪਿਆਰ ਸਦਕਾ ਸ਼ਾਮਲ ਹੋਏ। ਸਰਨਜੀਤ ਸਿੰਘ ਗਿੱਲ ਹੈ ਮੋਹਾਲੀ ਤੋਂ, ਜਿਨ੍ਹਾਂ ਦੇ ਨਾਲ ਪਿਆਰ ਸੀ। ਇਹ ਸਾਰਿਆਂ ਦੇ ਸਹਿਯੋਗ ਨਾਲ ਅੱਜ ਪਾਰਟੀ ਸ਼ਾਮਲ ਹੋਏ ਨੇ ਤੇ ਮੈਂ ਧੰਨਵਾਦ ਕਰਦਾ।